ਮੇਰੇ ਖੁਦਾਵੰਦ, ਸਾਰੀਆਂ ਗਲਤੀਆਂ, ਸਾਰੇ ਗੁਨਾਹ, ਸਾਰੇ ਪਾਪ ਖਿਮਾ ਕਰ ਮੇਰੇ ਪ੍ਰਭੂ। ਇਸ ਸਿੰਘਾਸਨ ਦੇ ਸਾਹਮਣੇ ਆਉਂਦੇ ਆ, ਆਪਣੇ ਆਪ ਨੂੰ ਤੁਹਾਡੇ ਲਹੂ ਚ ਧੋਨੇ ਔਰ ਸ਼ੁੱਧ ਕਰਦੇ ਹਾਂ ਪਰਮੇਸ਼ਵਰ। ਮੈਂ ਆਪਣੇ ਪਰਿਵਾਰ ਨੂੰ ਸ਼ੁੱਧ ਕਰਦਾ, ਇਸ ਪਰਿਵਾਰ ਨੂੰ ਸ਼ੁੱਧ ਕਰਦਾ ਤੁਹਾਡੇ ਪਵਿੱਤਰ ਲਹੂ ਦੇ ਵਿੱਚ, ਕਿਉਂਕਿ ਲਹੂ ਸਾਰੇ ਗੁਨਾਹਾਂ ਨੂੰ ਧੋ ਕੇ ਸ਼ੁੱਧ ਕਰਦਾ ਆ, ਸਾਰੇ ਗੁਨਾਹਾਂ ਤੋਂ ਸਾਨੂੰ ਸ਼ੁੱਧ ਕਰਦਾ ਤੁਹਾਡਾ ਲਹੂ। ਦਿਨ ਭਰ ਦੀਆਂ ਗਲਤੀਆਂ ਮੇਰੇ ਪਰਮੇਸ਼ਵਰ, ਉਹਨਾਂ ਗਲਤੀਆਂ ਦੇ ਉੱਪਰ ਤੁਹਾਡਾ ਲਹੂ ਲਾਨਾ ਔਰ ਆਪਣੇ ਆਪ ਨੂੰ ਪਾਕ ਕਰਦਾ, ਸ਼ੁੱਧ ਕਰਦਾ ਹਾਂ। ਆਪਣੇ ਭੈਣ ਭਰਾਵਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਸ਼ੁੱਧ ਕਰਦਾ ਹਾਂ ਪਰਮੇਸ਼ਵਰ, ਔਰ ਪ੍ਰਾਰਥਨਾ ਕਰਦਾ ਪਰਮੇਸ਼ਵਰ, ਤੁਹਾਡੇ ਵਚਨ 'ਚ ਲਿਖਿਆ, ਅਸੀਂ ਲੰਮੇ ਪੈ ਗਏ, ਸੌਂ ਗਏ, ਫੇਰ ਜਾਗ ਉੱਠੇ, ਕਿਉਂਕਿ ਯਹੋਵਾ ਸੰਭਾਲਦਾ ਹੈ। ਜ਼ਬੂਰ ਤਿੰਨ ਪੰਜ ਦੇ ਅਨੁਸਾਰ ਪਰਮੇਸ਼ਵਰ, ਐਚ ਇਸ ਵਚਨ ਦੇ ਅਨੁਸਾਰ ਪਰਮੇਸ਼ਵਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਅੱਜ ਦੀ ਰਾਤ ਸਾਨੂੰ, ਸਾਡੇ ਪਰਿਵਾਰ ਨੂੰ, ਵੀਡੀਓ ਨੂੰ ਦੇਖਣ ਵਾਲੇ, ਸੁਣਨ ਵਾਲਿਆਂ ਨੂੰ ਪਰਮੇਸ਼ਵਰ, ਅੱਜ ਦੀ ਰਾਤ ਤੁਸੀਂ ਸੰਭਾਲੋਗੇ ਪ੍ਰਭੂ। ਜਿੰਨੇ ਰਿਸੀਵ ਕਰ ਰਹੇ ਆ ਮੇਰੇ ਪਰਮੇਸ਼ਵਰ, ਸਭ ਨੂੰ ਤੁਸੀਂ ਸੰਭਾਲੋਗੇ ਪ੍ਰਭੂ। ਅੱਜ ਦੀ ਰਾਤ ਉਹ ਸਾਰੀਆਂ ਆਤਮਾ ਜੋ ਸੁਪਨੇ 'ਚ ਰਿਲੇਸ਼ਨ ਬਣਾਉਂਦੀਆਂ, ਉਹ ਆਤਮਾ ਜੋ ਸੁਪਨੇ ਵਿੱਚ ਰਿਲੇਸ਼ਨ ਬਣਾਉਂਦੀਆਂ, ਉਹ ਆਤਮਾ ਜੋ ਰਾਤ ਨੂੰ ਕੰਮ ਕਰਦੀਆਂ, ਸਾਰੀਆਂ ਜਾਦੂ ਔਰ ਟੂਣੇ ਦੀਆਂ ਸਾਰੀਆਂ ਆਤਮਾ ਨੂੰ ਯੀਸ਼ੂ ਨਾਮ 'ਚ ਅਸੀਂ ਬੰਨ੍ਹਦੇ ਔਰ ਕਮਾਂਡ ਕਰਦੇ ਹਾਂ, ਇਸੇ ਟਾਈਮ ਨਿਕਲ ਜਾ, ਆਊਟ ਹੋ ਜਾਓ ਇਨ ਜੀਸਸ ਨੇਮ। ਖੁਦਾਵੰਦ, ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਅਲੀਸ਼ਾ ਦੇ ਨਾਲ ਤੇਰੇ ਦੂਤਾਂ ਦੀ ਬਾੜ ਸੀ, ਅਗਨੀ ਰੱਥ ਸੀਗੇ ਪਰਮੇਸ਼ਵਰ, ਦੂਤਾਂ ਦੀ ਬਾੜ ਸੀ ਪਰਮੇਸ਼ਵਰ, ਅੱਜ ਦੀ ਰਾਤ ਪਰਮੇਸ਼ਵਰ ਇਸ ਪਰਿਵਾਰ ਦੇ ਉੱਪਰ, ਇਸ ਘਰ ਦੇ ਉੱਪਰ ਮੇਰੇ ਪਰਮੇਸ਼ਵਰ, ਜਿੱਥੇ ਵੀ ਕੋਈ ਪਰਮੇਸ਼ਵਰ ਜਾਂ ਕੰਪਨੀ 'ਚ, ਬਿਜ਼ਨਸ ਵਿੱਚ ਰਾਤ ਨਾਈਟ ਡਿਊਟੀ ਕਰ ਰਿਹਾ ਪ੍ਰਭੂ ਜੀ, ਉੱਥੇ ਹੀ ਪਰਮੇਸ਼ਵਰ ਸਵਰਗੀ ਦੂਤਾਂ ਦੀ ਬਾੜ ਲੱਗ ਜਾਏ ਪਰਮੇਸ਼ਵਰ। ਕੋਈ ਦੁਸ਼ਮਣ, ਕੋਈ ਐਕਸੀਡੈਂਟ ਨਾ ਹੋ ਸਕੇ ਪਰਮੇਸ਼ਵਰ। ਸਾਰੇ ਐਕਸੀਡੈਂਟ ਅੱਜ ਦੀ ਰਾਤ by fire, by holy angels, by holy blood, ਸਾਰੇ ਐਕਸੀਡੈਂਟ ਯੀਸ਼ੂ ਨਾਮ ਚ ਕੈਨਸਲ ਹੋ ਜਾਣ ਪਰਮੇਸ਼ਵਰ। ਜਿੰਨੇ ਵੀ ਮਰੀਜ਼ ਹੈ, ਦੇਖ ਰਹੇ ਨੇ, ਐਕਸੀਡੈਂਟ ਹੋਇਆ, ਹਸਪੀਟਲ ਦੇ ਵਿੱਚ ਹੈ, ਪਵਿੱਤਰ ਆਤਮਾ ਤੁਹਾਡਾ ਸਵਰਗੀ ਦੂਤ ਉਹਦੇ ਕੋਲ ਜਾਵੇ, ਜਲਦੀ ਹੀ ਉਹਦੇ ਜ਼ਖਮਾਂ ਤੋਂ ਉਹਨੂੰ ਆਰਾਮ ਦੇਵੇ। ਜਲਦੀ ਉਹ ਬਿਮਾਰੀ ਯਿਸੂ ਨਾਮ ਦੇ ਵਿੱਚ ਅੱਜ ਹੀ ਬਲੌਕ ਹੋ ਜਾਏ, ਅੱਜ ਹੀ ਖਤਮ ਹੋ ਜਾਏ, ਕੱਲ ਦੀ ਰਿਪੋਰਟ ਨਾਰਮਲ ਹੋ ਜਾਏ ਪਰਮੇਸ਼ਵਰ। ਪਵਿੱਤਰ ਆਤਮਾ ਦੀ ਮਹਾਨ ਸਾਮਰਥ ਦੁਆਰਾ ਰਿਪੋਰਟ ਨਾਰਮਲ ਹੋ ਜਾਏ ਪਰਮੇਸ਼ਵਰ। ਸਾਰੀ ਬਿਮਾਰੀ ਨੂੰ, ਸਾਰੇ ਕੈਂਸਰ ਨੂੰ, ਟਿਊਮਰ ਨੂੰ, ਰਸੌਲੀਆਂ ਨੂੰ, ਪੱਥਰੀਆਂ ਨੂੰ, ਹਰ ਇੱਕ ਐਚ ਵੀ, ਹਰ ਇੱਕ ਰੋਗ, ਹਰ ਇੱਕ ਬਿਮਾਰੀ ਨੂੰ ਅਸੀਂ ਘੋਸ਼ਣਾ ਕਰਦੇ ਹਾਂ, ਕਿਉਂਕਿ ਪ੍ਰਭੂ ਜੀ ਨੇ ਕਿਹਾ, ਚੇਲਿਆਂ ਨੂੰ ਕੋਲ ਸੱਦਿਆ ਔਰ ਕਿਹਾ ਕਿ ਮੈਂ ਦੁਸ਼ਟ ਆਤਮਾ ਤੁਹਾਨੂੰ ਇਖਤਿਆਰ ਦਿੰਦਾ ਔਰ ਸਾਰੇ ਰੋਗਾਂ ਨੂੰ ਸਾਰੇ ਰੋਗਾਂ ਨੂੰ ਤੁਸੀਂ ਉਹਨਾਂ ਦੇ ਵਿੱਚੋਂ ਖਤਮ ਕਰੋਗੇ, ਮੈਂ ਤੁਹਾਨੂੰ ਸ਼ਕਤੀ ਦਿੰਦਾ ਹਾਂ। ਔਰ ਪਰਮੇਸ਼ਵਰ ਸ਼ਕਤੀ ਦੇ ਅਨੁਸਾਰ ਪਵਿੱਤਰ ਆਤਮਾ ਦੁਆਰਾ ਅਸੀਂ ਘੋਸ਼ਣਾ ਕਰਦੇ ਹਾਂ ਤੁਹਾਡੇ ਦਿੱਤੇ ਇਖਤਿਆਰ ਦੁਆਰਾ, ਸਾਰੀ ਬਿਮਾਰੀ ਦਾ ਆਤਮਾ ਜੋ ਰਾਤ ਨੂੰ ਸੌਣ ਨਹੀਂ ਦਿੰਦੀਆਂ, ਦੁਸ਼ਟ ਆਤਮਾ, ਉਹ ਦਰਦ, ਉਹ ਪੇਨ, ਉਹ ਜਾਦੂ, ਉਹ ਟੂਣੇ ਜੋ ਸੌਣ ਨਹੀਂ ਦਿੰਦੇ ਰਾਤ ਨੂੰ, ਯਿਸੂ ਨਾਮ ਚ ਕਮਾਂਡ ਕਰਦਾ, ਉਹ ਬੰਦੇ ਵੀ, ਉਹ ਲੇਡੀਜ਼ ਵੀ, ਉਹ ਗਰਲ ਵੀ, ਉਹ ਸਾਰੀਆਂ ਜੋ ਜੋ ਦੁਸ਼ਟ ਆਤਮਾ ਨੇ ਜੋ ਜੋ ਭੇਜਿਆ ਹੋਇਆ ਕਿਸੇ ਦੀ ਜ਼ਿੰਦਗੀ ਵਿੱਚ, ਮੈਂ ਕਮਾਂਡ ਕਰਦਾ, ਉਹ ਰਾਤ ਨੂੰ ਇੰਟਰਨੈਟ ਦੁਆਰਾ ਪਾਪ ਕਰਾਉਣ ਵਾਲੀਆਂ ਸਾਰੀਆਂ ਆਤਮਾ ਨੂੰ ਬੰਦ ਨੇ ਔਰ ਕਮਾਂਡ ਕਰਦੇ, out in Jesus name, out in Jesus name, out in Jesus name, out in Jesus name, out in Jesus name. ਮੇਰੇ ਪਰਮੇਸ਼ਵਰ, ਮੇਰੇ ਖੁਦਾਵੰਦ, ਤੁਹਾਡੇ ਵਚਨ 'ਚ ਲਿਖਿਆ ਹੈ ਕਿ ਤੁਸੀਂ ਆਰਾਮ ਪਾਓਗੇ ਰਾਤ ਨੂੰ ਵੀ। ਰਾਤ ਵੀ ਮੁਬਾਰਕ ਹੋਏਗੀ ਔਰ ਦਿਨ ਵੀ ਮੁਬਾਰਕ ਹੋਏਗਾ। ਤੁਹਾਡਾ ਜਾਣਾ ਮੁਬਾਰਕ ਹੋਏਗਾ, ਤੁਹਾਡਾ ਆਉਣਾ ਮੁਬਾਰਕ ਹੋਏਗਾ, ਤੁਹਾਡਾ ਸੌਣਾ, ਉੱਠਣਾ, ਬੈਠਣਾ ਤੁਹਾਡਾ ਮੁਬਾਰਕ ਹੋਏਗਾ, ਤੁਹਾਡਾ ਬੈਂਕ ਬੈਲੈਂਸ ਮੁਬਾਰਕ ਹੋਏਗਾ। ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ, ਤੁਹਾਡੇ ਕਲਾਮ 'ਚ ਲਿਖਿਆ ਹੈ, ਤੁਸੀਂ ਕਿਹਾ ਮੰਗਣ ਵਾਲੇ ਨਹੀਂ ਬਲਕਿ ਦੇਣ ਵਾਲੇ ਹੋਵੋਗੇ। ਅਸੀਂ ਇਹਨਾਂ ਵਚਨਾਂ ਤੇ ਵਿਸ਼ਵਾਸ ਕਰਦੇ ਹਾਂ ਔਰ ਮੈਂ ਪ੍ਰਾਰਥਨਾ ਕਰਦਾ ਪਰਮੇਸ਼ਵਰ ਖੁਦਾਵੰਦ ਯਿਸੂ ਨਾਮ 'ਚ ਖਾਤੇ ਭਰਪੂਰ ਹੋ ਜਾਣ। ਤੁਹਾਡੇ ਵਚਨ 'ਚ ਲਿਖਿਆ ਤੁਹਾਡੇ ਖਾਤੇ ਭਰਪੂਰ ਰਹਿਣਗੇ। ਯਿਸੂ ਨਾਮ 'ਚ ਸਾਡੇ ਖਾਤੇ ਭਰਪੂਰ ਹੋ ਜਾਣ। ਮੇਰੇ ਪਰਮੇਸ਼ਰ, ਪਰਿਵਾਰ ਦੇ ਖਾਤੇ ਭਰਪੂਰ ਹੋ ਜਾਣ ਪਰਮੇਸ਼ਵਰ, ਖਾਤੇ ਭਰਪੂਰ ਹੋ ਜਾਣ ਪਰਮੇਸ਼ਵਰ, ਖਾਤੇ ਭਰਪੂਰ ਹੋ ਜਾਣ ਪਰਮੇਸ਼ਵਰ। ਫਾਈਨੈਂਸ਼ੀਅਲੀ ਸਾਰੇ ਰਾਸਤੇ ਯਿਸੂ ਨਾਮ ਦੇ ਵਿੱਚ ਓਪਨ ਹੋ ਜਾਣ ਪਰਮੇਸ਼ਵਰ, ਸਾਰੇ ਰਾਸਤੇ ਖੁੱਲ ਜਾਣ ਇਨ ਜੀਸਸ ਨੇਮ। ਖੁਦਾਵੰਦ, ਤੁਹਾਡੇ ਵਚਨ 'ਚ ਲਿਖਿਆ, ਤੁਸੀਂ ਕਿਹਾ ਕਿ ਮੈਂ ਤੁਹਾਨੂੰ ਹਰ ਦਿਨ ਵਧਾਉਂਦਾ ਜਾਵਾਂਗਾ, ਤੁਹਾਨੂੰ ਬਲੈਸ ਕਰਦਾ ਜਾਵਾਂਗਾ। ਮੇਰੇ ਪ੍ਰਭੂ ਜੀ, ਸਾਡੇ ਅਹੁਦੇ ਉੱਚੇ ਕਰਦੇ ਪਰਮੇਸ਼ਵਰ, ਤਾਂ ਕਿ ਪਰਾਈ ਕੌਮਾਂ ਦੇ ਲੋਕ, ਸਾਡੇ ਰਿਸ਼ਤੇਦਾਰ ਜਾਣ ਜਾਣ ਕਿ ਅਸੀਂ ਯਹੋਵਾ ਦੀ ਔਰ ਤੋਂ ਮਸਹ ਕੀਤੇ ਗਏ ਹਾਂ, ਤਾਂ ਕਿ ਉਹ ਜਾਣ ਜਾਣ ਕਿ ਅਸੀਂ ਜਿਉਂਦੇ ਖੁਦਾ ਨੂੰ ਮੰਨਦੇ ਹਾਂ, ਅਸੀਂ ਯੀਸ਼ੂ ਨਾਸਰੀ ਨੂੰ ਮੰਨਦੇ ਹਾਂ। ਮੇਰੇ ਪਰਮੇਸ਼ਵਰ, ਉਹ ਸਾਮਰਥ ਖੁਦਾਵੰਦ ਅਮੀਰ ਕਰਨ ਵਾਲੀ, ਆਸ਼ੀਸ਼ਿਤ ਕਰਨ ਵਾਲੀ, ਵੰਸ਼ਾਂ ਨੂੰ ਵਧਾਉਣ ਵਾਲੀ ਸਾਮਰਥ ਖੁੱਲ ਜਾਏ ਪਰਮੇਸ਼ਵਰ। ਅਬਰਾਹਾਮ ਨੇ ਨਿਰਾਸ਼ਾ ਵਿੱਚ ਵੀ ਆਸ਼ਾ ਰੱਖ ਕੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਔਰ ਵਿਸ਼ਵਾਸ ਕੀਤਾ। ਅਸੀਂ ਹਰ ਨਿਰਾਸ਼ਾ ਵਿੱਚ ਆਸ਼ਾ ਵਿੱਚ ਪਰਮੇਸ਼ਵਰ, ਅਸੀਂ ਖੁਸ਼ੀ ਵਿੱਚ, ਅਸੀਂ ਆਨੰਦ ਦੇ ਵਿੱਚ, ਅਸੀਂ ਘਟੀ ਵਿੱਚ, ਅਸੀਂ ਬਹੁਤੇ ਵਿੱਚ ਪਰਮੇਸ਼ਵਰ ਤੁਹਾਡਾ ਸ਼ੁਕਰ ਕਰ ਸਕੀਏ, ਧੰਨਵਾਦ ਕਰ ਸਕੀਏ ਪਰਮੇਸ਼ਵਰ, ਔਰ ਕਰਦੇ ਹਾਂ ਯਿਸੂ ਨਾਮ ਦੇ ਵਿੱਚ। ਹਾਲੇਲੂਇਆ। ਮੇਰੇ ਪ੍ਰਭੂ, ਜਿੰਨਾ ਖਾਣਾ ਘਰ ਦੇ ਵਿੱਚ ਰਾਸ਼ਨ ਹੈ ਪਰਮੇਸ਼ਵਰ, ਅਗਰ ਕਿਸੇ ਦੇ ਰਾਸ਼ਨ ਦੇ ਵਿੱਚ ਬਰਕਤ ਨਹੀਂ, ਮੈਂ ਪ੍ਰਾਰਥਨਾ ਕਰਦਾ ਕਿ ਰਾਸ਼ਨ ਵਿੱਚ ਬਰਕਤ ਆ ਜਾਏ ਪਰਮੇਸ਼ਵਰ, ਬਰਕਤ ਆ ਜਾਏ ਪਰਮੇਸ਼ਵਰ, ਮਿਰੇਕਲ ਮਨੀ ਖੁੱਲ ਜਾਏ ਪਰਮੇਸ਼ਵਰ, ਮਿਰੇਕਲ ਸਭ ਰਾਸ਼ਨ ਹੋ ਜਾਏ ਪਰਮੇਸ਼ਵਰ, ਡੱਬੇ ਭਰ ਜਾਣ ਸਵੇਰ ਤੱਕ ਪਰਮੇਸ਼ਵਰ। ਪ੍ਰਾਰਥਨਾ ਕਰਦਾ ਖੁਦਾਵੰਦ, ਤੁਹਾਡਾ ਆਤਮਾ ਪ੍ਰਾਰਥਨਾ ਕਰਵਾ ਰਿਹਾ ਅਲੱਗ-ਅਲੱਗ ਵਿਸ਼ਿਆਂ ਲਈ, ਮੈਂ ਰਿਸੀਵ ਕਰਦਾ ਆਪਣੇ ਲਈ ਮੇਰੇ ਪਰਮੇਸ਼ਵਰ। ਕੋਈ ਰੇਹੜੀ ਤੇ ਕੰਮ ਕਰ ਰਿਹਾ ਪ੍ਰਭੂ ਜੀ, ਕੋਈ ਰੇਹੜੀ ਤੇ ਕੰਮ ਕਰ ਰਿਹਾ, ਉਹ ਦੁਕਾਨ ਵਿੱਚ ਬਦਲ ਜਾਵੇ, ਉਹ ਵੱਡੇ ਲੈਵਲ ਤੇ ਕੰਮ ਕਰੇ ਪਰਮੇਸ਼ਵਰ। ਮੈਂ ਬਰਕਤ ਦਿੰਦਾ ਪਰਮੇਸ਼ਵਰ, ਤੁਸੀਂ ਕਿਹਾ ਤੁਹਾਡੇ ਮੂੰਹ 'ਚ ਬਰਕਤ ਹੈ ਤੇ ਮੈਂ ਬਰਕਤ ਦਿੰਦਾ ਪਰਮੇਸ਼ਵਰ। ਛੋਟੀ ਦੁਕਾਨ ਹੈ ਤੇ ਵੱਡੀ ਦੁਕਾਨ ਹੋਣ ਦੇ ਲਈ, ਸ਼ੋਰੂਮ ਬਣਨ ਦੇ ਲਈ ਬਰਕਤ ਦਿੰਦਾ ਪਰਮੇਸ਼ਵਰ। ਛੋਟੇ ਕੰਮ ਨੂੰ ਵੱਡੇ ਵਿੱਚ ਹੋਣ ਦੇ ਲਈ ਬਰਕਤ ਦਿੰਦਾ ਪਰਮੇਸ਼ਵਰ। ਮੇਰੇ ਪ੍ਰਭੂ, ਇਹਨਾਂ ਦੀਆਂ ਭੈਣਾਂ ਦੀਆਂ ਚੁੰਨੀਆਂ ਵੀ ਬਲੈਸ ਹੋ ਜਾਣ ਪਰਮੇਸ਼ਵਰ, ਚੁੰਨੀਆਂ ਤੇ ਵੀ ਸਾਮਰਥ ਆ ਜਾਏ ਪਰਮੇਸ਼ਵਰ, ਉਹ ਚੁੰਨੀ ਨੂੰ ਵੀ ਤਾਂ ਯੂਜ਼ ਕਰਨ ਯੀਸ਼ੂ ਨਾਮ 'ਚ। ਉਹ ਖੁਦਾਵੰਦ, ਉਹ ਜਿਸ ਕੰਮ ਲਈ ਯੂਜ਼ ਕੀਤੀ ਗਈ ਉਹ ਬਰਕਤ ਪਾਏ ਪਰਮੇਸ਼ਵਰ, ਉਹ ਗਵਾਹੀ ਨਾਲ ਵਾਪਸ ਆਏ, ਉਹ ਬੰਦਾ, ਉਹ ਲੇਡੀ, ਉਹ ਬੱਚਾ ਹੀਲ ਹੋ ਜਾਏ ਯੀਸ਼ੂ ਨਾਮ ਦੇ ਵਿੱਚ ਮੇਰੇ ਪਰਮੇਸ਼ਵਰ। ਕਨਵੈਂਸ ਤੁਹਾਡੇ ਲਹੂ ਦੇ ਵਿੱਚ ਪਾਉਣਾ, ਜਦੋਂ ਚਰਚਾਂ ਦੇ ਵਿੱਚ ਜਾਣਗੇ ਪਰਮੇਸ਼ਵਰ, ਭਵਨਾਂ ਭਵਨਾਂ ਦੇ ਵਿੱਚ ਜਾਣਗੇ ਪ੍ਰਭੂ ਜੀ, ਸਾਰੇ ਐਕਸੀਡੈਂਟ, ਸਾਰੇ ਚਰਚ ਜਾਣ ਦੇ ਵਿੱਚ ਪਰਮੇਸ਼ਵਰ, ਜਿੰਨੇ ਵੀ ਐਕਸੀਡੈਂਟ ਜੋ ਸ਼ੈਤਾਨ ਨੇ ਬਣਾ ਕੇ ਰੱਖੇ ਆ, ਉਹ ਸਾਰੇ accident by fire, by holy angels, by holy blood, ਸਾਰੇ ਐਕਸੀਡੈਂਟ ਯੀਸ਼ੂ ਨਾਮ ਚ ਕੈਨਸਲ ਹੋ ਜਾਣ ਇਨ ਜੀਸਸ ਨੇਮ। ਸਾਰੇ ਐਕਸੀਡੈਂਟ ਕੈਨਸਲ ਹੋ ਜਾਣ ਇਨ ਜੀਸਸ ਨੇਮ। ਸਾਰੇ ਐਕਸੀਡੈਂਟ ਕੈਨਸਲ ਹੋ ਜਾਣ ਇਨ ਜੀਸਸ ਨੇਮ।
ਅਗਰ ਕਿਸੇ ਭੈਣ ਭਰਾ ਕੋ ਪਰਮੇਸ਼ਵਰ ਚਰਚ ਆਉਣ ਵਿੱਚ ਕੋਈ ਰੁਕਾਵਟ ਹੈ, ਪੈਸੇ ਦੀ ਕੋਈ ਕਮੀ ਹੈ, ਤਾਂ ਮੇਰਾ ਪਰਮੇਸ਼ਵਰ ਉਹਦੀ ਸਾਰੀ ਘਟੀ ਨੂੰ ਪੂਰਾ ਕਰੇ, ਉਹਦੇ ਪਰਸ ਵਿੱਚ ਪੈਸੇ ਪਾਵੇ ਤਾਂ ਕਿ ਚਰਚ ਭਵਨ ਦੇ ਵਿੱਚ ਪਰਮੇਸ਼ਵਰ ਆ ਸਕਣ। ਪਰਮੇਸ਼ਵਰ, ਉਹਨਾਂ ਦੇ ਮਨਾਂ ਦੇ ਵਿੱਚ ਉਹ ਚੀਜ਼ਾਂ ਪਾਓ ਜੋ ਘਰ ਦੇ ਵਿੱਚ ਵੇਚਣ ਵਾਲੀਆਂ ਵੀ ਆ ਮੇਰੇ ਪ੍ਰਭੂ ਜੀ, ਤਾਂ ਕਿ ਉਹਨਾਂ ਦੀ ਪ੍ਰੀਖਿਆ ਹੋ ਸਕੇ, ਉਹ ਪਰਖ ਦੇ ਵਿੱਚੋਂ ਖਰੇ ਉਤਰਨ ਕਿ ਅਸੀਂ ਰੁਕ ਨਹੀਂ ਸਕਦੇ, ਅਸੀਂ ਸਭ ਤੋਂ ਜ਼ਿਆਦਾ ਪਿਆਰ ਯੀਸ਼ੂ ਨੂੰ ਕਰਦੇ ਹਾਂ। ਮੇਰੇ ਪਰਮੇਸ਼ਵਰ ਆਪਣਾ ਪਿਆਰ ਜ਼ਾਹਿਰ ਕਰਨ ਪ੍ਰੈਕਟੀਕਲ, ਜਿਸ ਤਰ੍ਹਾਂ ਪਰਮੇਸ਼ਵਰ ਤੇ ਨਬੀਆਂ ਨੇ, ਅਬਰਾਹਮ ਨੇ ਦਿਖਾਇਆ ਕਿ ਆਪਣੇ ਇਕਲੌਤੇ ਨੂੰ, ਜਿਸ ਨੂੰ ਉਹ ਬਹੁਤ ਪਿਆਰ ਕਰਦਾ ਸੀਗਾ, ਉਹਨੂੰ ਵੀ ਉਹਨੇ ਬੋਨ ਦੇ ਲਈ ਦੇ ਦਿੱਤਾ। ਪਰਮੇਸ਼ਵਰ ਮੇਰੇ ਖੁਦਾ ਪ੍ਰੈਕਟੀਕਲ ਪਿਆਰ ਸ਼ੋਅ ਕਰ ਸਕਣ, ਐਸੀ ਸਾਮਰਥ ਖੁੱਲ ਜਾਏ ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਦੇ ਵਿੱਚ। ਮੇਰੇ ਪਰਮੇਸ਼ਵਰ, ਅੱਜ ਦੀ ਪ੍ਰਾਰਥਨਾ ਲਈ ਮੈਂ ਧੰਨਵਾਦ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਜੋ ਪ੍ਰਾਰਥਨਾ ਚ ਮੰਗਿਆ ਹੈ, ਉਹ ਸਾਨੂੰ ਮਿਲ ਗਿਆ ਵਾ। ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਚ ਮੰਗਦੇ ਹਾਂ, ਆਮੀਨ। Hallelujah. Thank you, Jesus. Thank you, Jesus.
ਲਾਇਆ ਮੈਂ।
Thank you, Jesus. ਧੰਨਵਾਦ ਯੀਸ਼ੂ, ਧੰਨਵਾਦ ਪ੍ਰਭੂ ਯੀਸ਼ੂ ਜੀ। ਸਾਨੂੰ ਜੋ ਵੀ ਚਾਹੀਦਾ, ਜੋ ਮਿਲਿਆ ਜਾਂ ਨਹੀਂ ਮਿਲਿਆ ਹੱਲੇ, ਅਸੀਂ ਉਹਦੇ ਲਈ ਬਾਈਬਲ ਦੇ ਅਨੁਸਾਰ, ਬਾਈਬਲ 'ਚ ਲਿਖਿਆ ਕਿ ਪਰਮੇਸ਼ਵਰ ਨੇ ਕਿਹਾ ਹਰ ਹਾਲ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰੋ। ਤੇ ਆਪਾਂ ਅੱਜ ਕੁਝ ਹੈਗਾ ਚਾਹੇ ਨਹੀਂ ਹੈਗਾ, ਚਾਹੇ ਪਰਮੇਸ਼ਵਰ ਨੇ ਕੁਝ ਦਿੱਤਾ ਚਾਹੇ ਨਹੀਂ ਦਿੱਤਾ, ਪਰ ਜੋ ਸਾਨੂੰ ਚਾਹੀਦਾ ਸੀ ਹਰ ਗੱਲ ਲਈ, ਹਰ ਗੱਲ ਵਿੱਚ, ਹਰ ਹਾਲ ਵਿੱਚ ਵਚਨ ਦੇ ਅਨੁਸਾਰ ਧੰਨਵਾਦ ਕਰਦੇ ਰਵਾਂਗੇ। ਧੰਨਵਾਦ ਕਰਦੇ ਹਾਂ ਅੱਜ ਦੀ ਰਾਤ ਲਈ, ਧੰਨਵਾਦ ਕਰਦੇ ਹਾਂ ਪਰਮੇਸ਼ਵਰ। ਸੁਪਨਿਆਂ ਵਿੱਚ ਜਿਸ ਤਰ੍ਹਾਂ ਦੂ- ਯੂਸ- ਯੂਸਫ ਨੂੰ ਪਰਮੇਸ਼ਵਰ ਬਰਕਤ ਦਿੱਤੀ, ਉਹ ਦਰਸ਼ਨ ਦਿੱਤੇ ਪਰਮੇਸ਼ਵਰ, ਉਹ ਮੇਰੇ ਖੁਦਾਵੰਦ ਆਉਣ ਵਾਲਾ ਸਮਾਂ ਦਿਖਾਇਆ। ਮੇਰੇ ਪਰਮੇਸ਼ਵਰ, ਤੁਸੀਂ ਰਾਹ ਦਿਖਾਇਆ ਪਰਮੇਸ਼ਵਰ। ਦਾਨੀਅਲ ਨੂੰ ਬਲੈਸ ਕੀਤਾ ਪਰਮੇਸ਼ਵਰ, ਮਰੀਅਮ ਨੂੰ ਬਲੈਸ ਕੀਤਾ ਪਰਮੇਸ਼ਵਰ, ਮੇਰੇ ਖੁਦਾਵੰਦ ਆਪਣੇ ਦਾਸ ਦਾਸੀਆਂ ਨੂੰ ਬਲੈਸ ਕੀਤਾ ਪ੍ਰਭੂ ਜੀ। ਅੱਜ ਦੀ ਰਾਤ ਪਰਮੇਸ਼ਵਰ ਤੁਸੀਂ ਸਾਨੂੰ ਬਲੈਸ ਕਰਨ ਜਾ ਰਹੇ ਆ, ਮਿਰੇਕਲ ਕਰਨ ਜਾ ਰਹੇ ਆ, ਆਪਣੇ ਦੂਤਾਂ ਨੂੰ ਭੇਜਣ ਜਾ ਰਹੇ ਆ ਪਰਮੇਸ਼ਵਰ। ਧੰਨਵਾਦ ਕਰਦੇ ਹਾਂ ਸਾਰੀਆਂ ਆਸ਼ੀਸ਼ਾਂ ਲਈ, ਇਨ ਜੀਸਸ ਨੇਮ, ਆਮੀਨ। Thank you. God bless you all.